ਗੁਰਦਾਸਪੁਰ ਦੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਨੇ ਬਹੁਤ ਹੀ ਨਾਮਵਰ ਜੂਡੋ ਖਿਡਾਰੀ ਦੇਸ਼ ਨੂੰ ਦਿੱਤੇ ਹਨ। ਇਹਨਾਂ ਵਿੱਚੋਂ ਕਈ ਵੱਡੇ ਅਹੁਦਿਆਂ ਤੇ ਰਹਿ ਕੇ ਸੇਵਾ ਵੀ ਨਿਭਾ ਰਹੇ ਹਨ। ਇਹ ਸੈਂਟਰ ਲਗਾਤਾਰ ਚੋਟੀ ਦੇ ਖਿਡਾਰੀ ਪੈਦਾ ਕਰਦਾ ਰਿਹਾ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਗਰੀਬ ਪਰਿਵਾਰਾਂ ਨਾਲ ਵੀ ਸੰਬੰਧ ਰੱਖਦੇ ਹਨ। ਅਜਿਹਾ ਹੀ ਇੱਕ ਉੱਭਰਦਾ ਜੂਡੋ ਖਿਡਾਰੀ 13 ਵਰ੍ਹਿਆਂ ਦਾ ਪਿਊਸ਼, ਜਿਸ ਦੇ ਪਿਤਾ ਸਵੇਰੇ ਸਾਈਕਲ ਤੇ ਅਖਬਾਰਾਂ ਵੰਡਣ ਦਾ ਕੰਮ ਕਰਦੇ ਹਨ, ਰਸ਼ੀਅਨ ਗੇਮ ਕਰਾਸ਼ ਦਾ ਨੈਸ਼ਨਲ ਚੈਂਪੀਅਨ ਬਣ ਕੇ ਉੱਭਰਿਆ। ਛੱਤੀਸਗੜ੍ਹ ਦੇ ਰਾਏਪੁਰ ਵਿਖੇ ਹੋਈ ਚੈਂਪੀਅਨਸ਼ਿਪ ਦੇ ਵਿੱਚ ਇਸ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਆਏ ਖਿਡਾਰੀਆਂ ਨੂੰ ਹਰਾ ਕੇ ਗੋਲਡ ਮੈਡਲ ਜਿੱਤ ਲਿਆ। ਇਸ ਦੀ ਮਾਂ ਨੇ ਇਸ ਦੇ ਅੰਦਰ ਛਿਪੇ ਖਿਡਾਰੀ ਨੂੰ ਪਛਾਣਿਆ ਤੇ ਜੂਡੋ ਸੈਂਟਰ ਲੈ ਕੇ ਗਈ ਤੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਵੀ ਇਸ ਦੇ ਅੰਦਰ ਛੁਪੇ ਹੁਨਰ ਨੂੰ ਨਿਖਾਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਕੋਚਾਂ ਦੀ ਮਦਦ ਬਦੌਲਤ ਸਾਧਨਾਂ ਦੀ ਕਮੀ ਵੀ ਇਸ ਦੇ ਰਸਤੇ ਦਾ ਰੋੜਾ ਨਹੀਂ ਬਣੀ ਤੇ ਹੁਣ ਇਹ ਪਿਊਸ਼ ਨੂੰ ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਬਣਾਉਣ ਦੇ ਵਿੱਚ ਜੁਟੇ ਹੋਏ ਨੇ।
ਮੇਰਾ ਨਾਮ ਪਿਊਸ਼ ਹੈ ਅਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਡਣ ਜਾਂਦੇ ਆ ਸਵੇਰੇ 4 ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ।
ਅੱਗੋਂ ਕਿੱਥੇ ਜਾਣਾ ਚਾਹੁੰਦੇ ਹੋ? ਕਿਹੜੀ ਗੇਮ ਕਿੱਥੇ ਕਿੱਥੇ ਖੇਡਣਾ ਚਾਹੁੰਦੇ ਹੋ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਮੈਂ ਚਾਹੁੰਦਾ ਕਿ ਬੱਚਾ ਜਿਹੜਾ ਨਾ ਵਾ ਉਹ ਅੱਗੇ ਵਧੇ ਅਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਅਤੇ ਆਪਣੇ ਮੁਕਾਮ 'ਤੇ ਮਤਲਬ ਕਿ ਪਹੁੰਚਣਾ ਚਾਹੀਦਾ ਇਹਨੂੰ। ਬਾਕੀ ਇਹ ਕਿ ਮਤਲਬ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਹੈ, ਕਿਉਂ ਮਤਲਬ ਕਿ ਹਾਲਾਤ ਹੀ ਇੱਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਯੋਗ ਨਹੀਂ ਹੈ। ਠੀਕ ਹੈ ਨਾ? ਇਹ ਹੁਣ ਸਰਕਾਰ ਮਦਦ ਕਰੇਗੀ, ਜਿਉਂ ਜਿਉਂ ਮਦਦ ਕਰੇਗੀ, ਜਿਉਂ ਜਿਉਂ ਫਿਰ ਅੱਗੇ ਵਧਦਾ ਜਾਏਗਾ।
ਹੁਨਰ ਨਿਖਰੇਗਾ।
ਹਾਂਜੀ, ਅਤੇ ਸਾਨੂੰ ਇਹੋ ਹੀ ਬੇਨਤੀ ਇਹੋ ਹੀ ਹੈ ਕਿ ਇਹਦੇ ਵੱਲ ਵੀ ਜ਼ਿਆਦਾ ਖਿਆਲ ਰੱਖਿਆ ਜਾਏ।
ਗੱਲ ਇਸ ਦੇ ਪਰਿਵਾਰ ਦੀ ਕੀਤੀ ਜਾਏ ਤੇ ਪਿਤਾ ਜੀ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਹੁਣ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਹੈ ਇਹਨੂੰ। ਹੁਣ ਅਸੀਂ ਮਤਲਬ ਕਿ ਅਸੀਂ ਪਹਿਲੇ ਸੱਸ ਅਸੀਂ ਇਹਦੀ ਮਦਦ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿੰਦੇ, ਕੋਈ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ ਇਹਨੂੰ।
ਸਵੇਰੇ ਉੱਠ ਕੇ ਜਾਂਦੇ, ਸਾਰਾ ਦਿਨ ਕੰਮ ਕਰਦੇ ਆ, ਕਿੱਦਾਂ ਦਾ ਲੱਗਦਾ?
ਹਾਂ, ਇਹ ਤਾਂ ਮਿਹਨਤ ਕਰਨੀ ਪੈਂਦੀ ਥੋੜ੍ਹੇ ਬਹੁਤੇ। ਫਿਰ 4 ਵਜੇ ਉੱਠ ਕੇ ਜਾਣਾ, 5 ਵਜੇ ਜਾਣਾ, ਫਿਰ ਅਖਬਾਰ ਵੰਡ ਕੇ ਆਉਣਾ, ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ, ਨਹੀਂ ਮਿਲਿਆ ਤਾਂ ਫਿਰ ਘਰ ਹੀ ਕੀ ਕਰਨਾ ਫਿਰ।
ਪਰਿਵਾਰ ਲਈ ਕਰਨੀ ਪੈਂਦੀ ਹੈ।
ਹੁਣ ਸਾਨੂੰ ਫਿਰ ਮਤਲਬ ਕਿ ਫਾਦਰ ਸਾਹਿਬ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੀ ਪੈਂਦੀ ਹੈ ਕਰਨੀ।
ਜਿੱਦਾਂ ਦਾ ਬੱਚੇ 'ਚ ਹੁਨਰ ਹੈ, ਲੱਗਦਾ ਕਿ ਕਾਫੀ ਅੱਗੇ ਜਾਏਗਾ?
ਹਾਂ, ਹਾਂਜੀ, ਹੋਣਾ ਤਾਂ ਚਾਹੀਦਾ ਜੀ, ਦੇਣਾ ਚਾਹੀਦਾ ਕਿ ਇਹਨੂੰ। ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਕ ਹੋਣੀ ਚਾਹੀਦੀ ਹੈ, ਸਪੋਰਟ ਮਿਲਣੀ ਚਾਹੀਦੀ ਹੈ, ਫਿਰ ਬੱਚਾ ਫਿਰ ਅੱਗੇ ਜਾ ਸਕਦਾ ਹੈਗਾ।
ਬੈਕ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ।
ਸਰ, ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ੍ਹ ਰਾਏਪੁਰ ਤੋਂ ਜਿੱਤ ਕੇ ਆਇਆ ਗੋਲਡ ਮੈਡਲ ਔਰ ਬਹੁਤ ਖੁਸ਼ੀ ਹੈ। ਸਿਰਫ ਮੈਨੂੰ ਨਹੀਂ, ਜੋ ਵੀ ਇਹਨਾਂ ਨਾਲ ਰਿਲੇਟਿਵ ਆ, ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ, ਸਾਰੇ ਹੀ ਬਹੁਤ ਖੁਸ਼ੀ ਨੇ। ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ। ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ।
ਬੱਚਾ ਨਿਕਲਿਆ ਹੈ, ਛੋਟੇ ਘਰ ਚੋਂ ਨਿਕਲਿਆ, ਪਹਿਲੇ ਇਹ ਦੱਸੋ ਵੀ ਘਰ ਦੇ ਹਾਲਾਤ ਕਿੱਦਾਂ ਦੇ ਆ?
ਸਰ, ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜ੍ਹਾ ਕਹੀਏ ਕਿ ਉਹ ਤੋਂ ਵੀ ਨੀਚੇ ਹੀ ਆ, ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ, ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ, ਫਿਰ ਬਾਕੀ ਟਾਈਮ 'ਚੋਂ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ। ਔਰ ਥੋੜ੍ਹਾ ਬਹੁਤ ਮਦਰ ਇਨ ਲੋ, ਫਾਦਰ ਇਨ ਲੋ ਥੋੜ੍ਹੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ। ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਘਰ ਦੇ ਹਾਲਾਤ।
ਕਿਸ ਮੁਕਾਮ ਤੇ ਦੇਖਣਾ ਚਾਹੁੰਦੇ ਹੋ ਇਹਨੂੰ ਔਰ ਕੀ ਬਣਾਉਣ ਦਾ ਇਰਾਦਾ ਹੈ?
ਸਰ, ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡਰੀਮ ਆ ਵੀ ਇਹ ਓਲੰਪਿਕ ਖੇਲਣ, ਓਲੰਪਿਕ ਖੇਲਣ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ, ਆਪਣੇ ਜੋ ਜਿੱਥੋਂ ਇਹ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ, ਉਹ ਸਕੂਲ ਦਾ, ਉਹਨਾਂ ਗੁਰੂਆਂ ਦਾ, ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨਾ ਅੱਛੇ ਜਦ ਤੱਕ ਸਾਨੂੰ ਮਿਲਦੇ, ਉਦੋਂ ਤੱਕ ਸਾਡੇ ਬੱਚੇ ਕੁਛ ਵੀ ਨਹੀਂ ਕਰ ਸਕਦੇ। ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ। ਸਰ ਜੋ ਵੀ ਹੈ ਨੇ ਆਪਣੇ, ਕਿਹੜੇ ਨਾਮ ਉਹਨਾਂ ਦਾ?
ਅਮਰਜੀਤ ਸਰ।
ਅਮਰਜੀਤ ਸਰ, ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤੁਲ ਸਰ, ਲਕਸ਼ੇ ਸਰ। ਸਰ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕਰਦੇ ਨੇ, ਫਾਈਨੈਂਸ਼ਲੀ ਤੌਰ 'ਤੇ ਵੀ, ਕਿਟਸ ਵਗੈਰਾ ਦੇ ਤੌਰ 'ਤੇ ਵੀ, ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਈ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ, ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਗੇਮ ਇਹਦੀ ਕਿੱਦਾਂ ਸ਼ੁਰੂ ਹੋਈ ਹੈ ਔਰ ਕਦੋਂ ਸ਼ੁਰੂ ਹੋਈ?
ਸਰ, ਗੇਮ ਇਹਨਾਂ ਨੂੰ ਗੇਮ ਤੇ ਬਸ ਇਹ ਬਈ ਘਰ ਬੈਠੇ ਸਕੂਲੋਂ ਆਉਣਾ ਅਤੇ ਰੈਸਲਿੰਗ ਹੀ ਦੇਖਣੀ, ਰੈਸਲਿੰਗ ਹੀ ਕਰਨੀ, ਰੈਸਲਿੰਗ ਹੀ ਖਾਣਾ ਪੀਣਾ, ਦੇਖਦੇ ਵੀ ਉਹੀ ਦੇਖਦੇ ਰਹਿਣਾ। ਔਰ ਮੈਂ ਬੜੀ ਪਰੇਸ਼ਾਨ ਹੋ ਗਈ। ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ 'ਤੇ ਲੈ ਕੇ ਜਾਂਦੇ ਹਾਂ ਜਿੱਥੇ ਇਹਨਾਂ ਦੀ ਐਨਰਜੀ ਹੈ ਨਾ ਉਹ ਸਹੀ ਆ ਜਾਏ ਔਰ ਇਹਨਾਂ ਦਾ ਵੀ ਕੁਛ ਹੋ ਜਾਏ। ਔਰ ਸਰ, ਮੈਂ ਉੱਥੇ ਲੈ ਕੇ ਗਈ ਹਾਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੈਕਟ ਕਰ ਲਿਆ। ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ, ਅਸੀਂ ਦੇਖਦੇ ਇਹਨਾਂ ਦਾ ਕੀ ਬਣਦਾ। ਔਰ ਅੱਜ ਜੋ ਕੁਛ ਵੀ ਹੈ ਤੁਹਾਡੇ ਸਾਹਮਣੇ ਹੈ ਸਰ।
ਪਹਿਲੇ ਕਿਹੜੇ ਕਿਹੜੇ ਮੈਡਲ ਲੈ ਕੇ ਆਇਆ?
ਸਰ, ਪਹਿਲੇ ਕਿੰਨੇ ਸਿਲਵਰ ਹੈ?
ਚਾਰ।
ਸਰ, ਇਹਨਾਂ ਦੇ ਚਾਰ ਸਿਲਵਰ ਆ, ਤਿੰਨ ਗੋਲਡ ਆ, ਤਿੰਨ ਗੋਲਡ ਆ ਔਰ ਇੱਕ ਬ੍ਰੌਂਜ਼ ਹੈ ਸਰ।
ਹੁਣ ਨੈਸ਼ਨਲ ਲੈਵਲ ਤੇ ਖੇਲਿਆ ਤੇ ਅੱਗੋਂ ਨੌਕਰੀ ਦੇ ਤੌਰ ਤੇ ਕਿੱਦਾਂ ਦੇਖਣਾ ਚਾਹੁੰਦੇ ਹੋ?
ਸਰ, ਨੌਕਰੀ ਤੇ ਦੇਖੋ ਹੁਣ ਕਿੰਨਾ ਯਾਰ ਅਚੀਵ ਕਰਦੇ ਆ, ਹੈ ਨਾ? ਜੋ ਬੱਚੇ ਦਾ ਡਰੀਮ ਹੈ, ਸਾਨੂੰ ਉਹੀ ਦੇਖਣੇ ਪੈਣਾ ਕਿ ਇਹ ਕੀ ਚਾਹੁੰਦੇ ਆ। ਉਹਨਾਂ ਦਾ ਡਰੀਮ ਹੈ, ਫਸਟ ਆਫ ਆਲ ਉਹਨਾਂ ਦਾ ਡਰੀਮ ਇਹੋ ਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ, ਜੋ ਮਰਜ਼ੀ ਹੋ ਜਾਏ। ਤਾਂ ਦੇਖੋ ਹੁਣ ਅੱਗੋਂ ਕੀ ਸੋਚਦੇ ਆ।